ਜਿਹੜੇ ਉੱਡਣਾ ਚਾਹੁੰਦੇ ਨੇ, ਪਰ ਕਈ ਵਾਰੀ ਆਰਥਿਕ ਮਜਬੂਰੀਆਂ, ਸਮਾਜਿਕ ਮਜਬੂਰੀਆਂ, ਘਰੇਲੂ ਮਜਬੂਰੀਆਂ ਉਹਨਾਂ ਉਡਾਰੀਆਂ ਨੂੰ ਰੋਕ ਲੈਂਦੀਆਂ ਨੇ। ਤਾਂ ਜ਼ਰੀਆ ਉਹਨਾਂ ਉਡਾਰੀਆਂ ਦਾ ਜ਼ਰੀਆ ਬਣ ਰਿਹਾ ਹੈ। ਮੈਂ ਸਾਰੇ ਜ਼ਰੀਆ ਦੇ ਜਿੰਨੇ ਵੀ ਪ੍ਰਬੰਧਕ ਨੇ, ਜਿੰਨੇ ਵੀ ਉਹਨੂੰ ਚਲਾਉਣ ਦੇ ਵਿੱਚ ਡਾਇਰੈਕਟਲੀ ਇਨਡਾਇਰੈਕਟਲੀ ਸਹਿਯੋਗ ਦਿੰਦੇ ਨੇ, ਉਹਨਾਂ ਦਾ, ਔਰ ਇੱਥੇ ਮੌਜੂਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਖ-ਵੱਖ ਕੋਰਸਾਂ ਦੇ ਵਿੱਚ ਆਪਣੇ ਭਵਿੱਖ ਦੀ ਤਲਾਸ਼ ਦੇ ਵਿੱਚ ਆਏ ਹੋਏ ਸਟੂਡੈਂਟਸ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਮਨਾ ਰਹੇ ਹਾਂ। ਮੈਂ ਸੋਚ ਰਿਹਾ ਸੀ ਕਿ ਅਸਲ 'ਚ ਸਭ ਤੋਂ ਪਹਿਲਾ ਜ਼ਰੀਆ ਹਿੰਦੂ ਧਰਮ ਨੂੰ ਬਚਾਉਣ ਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਬਣੇ, ਜਦੋਂ ਕਸ਼ਮੀਰੀ ਪੰਡਤਾਂ ਨੇ ਆ ਕੇ ਗੁਹਾਰ ਲਗਾਈ ਕਿ ਸਾਡਾ ਧਰਮ ਖਤਰੇ 'ਚ ਹੈ ਜੀ, ਤਾਂ ਗੁਰੂ ਸਾਹਿਬ ਨੇ ਜ਼ਰੀਆ ਬਣਦੇ ਹੋਏ ਚਾਂਦਨੀ ਚੌਂਕ ਜਾ ਕੇ ਸ਼ਹੀਦੀ ਦਿੱਤੀ। ਉਹ ਸਭ ਤੋਂ ਵਧੀਆ ਜਿਹੜਾ ਇੱਕ ਕੋਈ ਮੰਗ ਪੱਤਰ ਹੋਣਾ ਲੈ ਲਓ ਜੀ, ਲੈ ਲਓ, ਲੈ ਲਓ, ਕੋਈ ਨਹੀਂ, ਮੰਗ ਪੱਤਰ ਹੋਣਾ ਤੁਸੀਂ ਲੈ ਕੇ ਮੇਰੇ ਤੱਕ ਪਹੁੰਚਾ ਦਿਓ। ਫੋਨ ਨੰਬਰ ਜ਼ਰੂਰ ਲਿਖ ਦਿਓ ਤਾਂ ਕਿ ਕੰਟੈਕਟ ਕੀਤਾ ਜਾ ਸਕੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕਿਉਂਕਿ ਜੇ ਆਏ ਹੋਏ ਆ ਕੀ ਪਤਾ ਕਿਹੜੀ ਉਮੀਦ ਹੋਊਗੀ ਕਿ ਅੱਜ ਉੱਥੇ ਆਉਣਗੇ, ਮੈਂ ਉੱਥੇ ਜਾਊਂਗਾ, ਮੈਂ ਆ ਲਿਖੂੰਗਾ, ਪਤਾ ਨਹੀਂ ਕਿਹੜੀ ਤਕਲੀਫ ਹੋਊਗੀ। ਕੋਈ ਗੱਲ ਨਹੀਂ, ਅਸੀਂ ਫੋਨ ਨੰਬਰ ਜ਼ਰੂਰ ਲੈ ਲਿਓ ਜੀ ਤਾਂ ਕਿ ਕੰਟੈਕਟ ਕੀਤਾ ਜਾ ਸਕੇ। ਤੁਸੀਂ ਲੈ ਲਓ ਔਰ ਉਹਨਾਂ ਨੂੰ ਪਿਆਰ ਨਾਲ ਬਿਠਾਓ ਆਰਾਮ ਨਾਲ। ਕੀ ਪਤਾ ਇਹਨਾਂ ਦੇ ਦੁੱਖਾਂ ਨੂੰ ਮਿਟਾਉਣ ਦਾ ਜ਼ਰੀਆ ਮੈਂ ਬਣ ਜਾਂ, ਪਰਮਾਤਮਾ ਕੀ ਪਤਾ ਕਿੱਥੋਂ ਕੰਮ ਲੈ ਲੇ। ਬੜਾ ਸੋਹਣਾ ਸੈਟਅਪ ਹੈ। ਇਹ ਸਟੇਜ ਜਿਹੜੀ ਹੈ ਇਹ ਮੇਰੇ ਵਾਸਤੇ ਕੋਈ ਨਵੀਂ ਨਹੀਂ। ਜਦੋਂ ਇੱਥੇ ਆਉਂਦੇ ਸੀ ਗਵਰਨਮੈਂਟ ਕਾਲਜ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ ਵੱਲੋਂ, ਤਾਂ ਸਟੇਜ ਦੇ ਪਿਛਲੇ ਪਾਸੇ ਬੜੇ ਨਰਵਸ ਜਾਂ ਲਾ ਲਓ ਕਿ ਪਤਾ ਨਹੀਂ ਕੀ ਹੋਊਗਾ, ਆਡੀਅੰਸ ਕਿਹੋ ਜਿਹੀ ਹੋਊਗੀ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲੂਗਾ। ਜਿਸ ਤਰ੍ਹਾਂ ਹਰ ਇੱਕ ਕਲਾਕਾਰ ਨੂੰ, ਚਾਹੇ ਜਿੱਡਾ ਮਰਜ਼ੀ ਕਲਾਕਾਰ ਵੈਲ ਐਸਟੈਬਲਿਸ਼ਡ ਹੋ ਜੇ, ਚਾਹੇ ਜਿੰਨਾ ਮਰਜ਼ੀ ਹਿੱਟ ਹੋ ਜੇ, ਪਰ ਉਹਦਾ ਹਰ ਰੋਜ਼ ਇਮਤਿਹਾਨ ਹੁੰਦਾ, ਕੋਈ ਪੱਕਾ ਨਹੀਂ ਪਤਾ ਹੁੰਦਾ ਕਿ ਆਡੀਅੰਸ ਜਿਹੜੀ ਆ ਉਹ ਕਿਸ ਕਿਸਮ ਦੀ ਹੈ, ਕਿਸ ਮੂਡ 'ਚ ਹੈ। ਤਾਂ ਸਾਹਮਣੇ ਵਾਲੀ ਜਿਹੜੇ ਸੀਟਾਂ ਨੇ, ਇਹਨਾਂ ਤੇ ਜਿਹੜੇ ਜੱਜ ਸਾਹਿਬਾਨ, ਪ੍ਰੋਫੈਸਰ ਸਾਹਿਬਾਨ, ਵੱਡੇ ਵੱਡੇ ਕਲਾਕਾਰ ਸਾਹਿਬਾਨ, ਗੁਣੀ ਗਿਆਨੀ ਲੋਕ ਬੈਠੇ ਹੁੰਦੇ ਸੀ। ਨਿਸ਼ਾਨੀ ਇੱਕੋ ਹੀ ਹੁੰਦੀ ਸੀ ਵੀ ਜਿਹਦੇ ਕੋਟ ਤੇ ਆ ਲੱਗਿਆ ਹੋਇਆ ਉਹ ਕੁਛ ਨਾ ਕੁਛ ਹੁੰਦਾ ਹੈ, ਆਹ ਜਿਹੜਾ ਲੱਗਦਾ ਨਾ ਇਹ ਡਰਾਉਂਦਾ ਹੈ। ਤੇ ਬਹੁਤ ਵਾਰੀ ਇੱਥੇ ਆਏ, ਬਹੁਤ ਵਾਰੀ ਇੱਥੋਂ ਜਿੱਤ ਕੇ ਗਏ। ਜਿਹੜੀਆਂ ਐ ਐ ਵਾਲੀਆਂ ਪੌੜੀਆਂ ਚੜ੍ਹਦੀਆਂ ਇੱਧਰੋਂ, ਉਹ ਪਹਿਲੀ ਘੁੰਮਣ ਘੇਰੀ 'ਚ ਹੀ ਪਾ ਦਿੰਦੀਆਂ ਨੇ। ਇੱਥੇ ਆ ਕੇ ਬਹੁਤ ਸਾਰੇ ਕਾਲਜਾਂ ਦੇ, ਕਿਉਂਕਿ ਯੂਨੀਵਰਸਿਟੀ ਇੰਟਰਜ਼ੋਨਲ ਜਿਹੜੇ ਯੂਥ ਫੈਸਟੀਵਲ ਹੁੰਦੇ ਸੀ, ਉਹ 'ਚ ਸ਼ਿਵਾਲਿਕ ਕਾਲਜ ਨਿਆ ਨੰਗਲ ਤੋਂ ਲੈ ਕੇ ਸਾਰੇ ਮਾਲਵੇ ਦੇ ਲਗਭਗ ਕਾਲਜ, ਉੱਥੋਂ ਦੇ ਚੁਣੇ ਹੋਏ ਫਸਟ ਆਏ ਹੋਏ ਜਿਹੜੇ ਵੀ ਵਿਦਿਆਰਥੀ ਆਪਣੇ ਆਪਣੇ ਫਨ ਦੇ ਮਾਹਰ, ਉਹਨਾਂ ਦੇ ਵਿੱਚ ਆ ਕੇ ਪਰਫਾਰਮ ਕਰਨਾ ਵੱਡੀ ਗੱਲ ਹੈ। ਜਦੋਂ ਮੈਂ ਪਹਿਲੀ ਵਾਰ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ ਦੇ ਵਿੱਚ ਸਟੇਜ ਤੇ ਚੜ੍ਹਿਆ, ਮੈਂ ਆਪਣੀ ਮਰਜ਼ੀ ਨਾਲ ਨਹੀਂ ਚੜ੍ਹਿਆ ਸੀਗਾ, ਯਾਰਾਂ ਦੋਸਤਾਂ ਨੇ ਪੰਪ ਭਰ ਕੇ ਚੜ੍ਹਾਤਾ ਸੀਗਾ ਤੇ ਕਹਿੰਦੇ ਕਿ ਚੱਲ ਚੱਲ ਤੂੰ ਚੱਕ ਦੇ ਫੱਟੇ ਬਸ। ਆਪ ਤਾਂ ਥੱਲੇ ਹੁੰਦੇ ਨੇ, ਉਹਨਾਂ ਨੂੰ ਕੀ ਪਤਾ ਹੈ। ਸਟੇਜ ਤੇ ਚੜ੍ਹ ਕੇ ਉਸ ਦਿਨ ਮੈਨੂੰ ਇਸ ਡਾਇਸ ਦਾ, ਲੈਕਚਰ ਸਟੈਂਡ ਵੀ ਕਹਿ ਦਿੰਦੇ ਆ, ਇਹਦੀ ਕੀਮਤ ਦਾ ਪਤਾ ਲੱਗਿਆ ਕਿ ਇਹ ਕਿੰਨਾ ਵਧੀਆ ਚੀਜ਼ ਹੈ, ਕਿਉਂਕਿ ਜੇ ਲੱਤਾਂ ਕੰਬਦੀਆਂ ਹੋਣ ਤਾਂ ਇਹਦੇ ਵਿੱਚ ਲੋਕਾਂ ਨੂੰ ਦਿਸਦੀਆਂ ਨਹੀਂ। ਹੁਣ ਤਾਂ ਨਹੀਂ, ਹੁਣ ਤਾਂ ਨਹੀਂ ਕੰਬਦੀਆਂ, ਹੁਣ ਤਾਂ ਤਜਰਬਾ ਹੋ ਗਿਆ। ਪਰ ਪਹਿਲਾਂ ਪਹਿਲਾਂ ਜਿਹੜਾ ਆ ਕੇ ਇੱਥੇ ਨਰਵਸਨੈਸ ਹੁੰਦੀ ਹੈ, ਹਰੇਕ ਨੂੰ ਹੁੰਦੀ ਹੈ। ਪਰ ਮੈਂ ਅੱਜ ਇਸ ਗੱਲੋਂ ਬਹੁਤ ਧੰਨਵਾਦ ਕਰਦਾ ਯੂਨੀਵਰਸਿਟੀ ਦੇ ਪ੍ਰਬੰਧਕਾਂ ਦਾ, ਸਾਰਿਆਂ ਦਾ, ਵੀਸੀ ਸਾਹਿਬ ਜਾਂ ਜਿੰਨੇ ਵੀ ਰਜਿਸਟਰਾਰ ਸਾਹਿਬਾਨ, ਡੀਨ ਸਾਹਿਬਾਨ, ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੀ ਹੈ ਉਹ ਦੇਸ਼ ਦੀਆਂ ਚੰਦ ਦੋ ਚਾਰ ਯੂਨੀਵਰਸਿਟੀਆਂ ਦੇ ਵਿੱਚੋਂ ਹੈ ਜਿੱਥੋਂ ਆਰਟਿਸਟ ਤੋਂ ਲੈ ਕੇ ਅਕੈਡਮਿਕ ਫੀਲਡ ਤੱਕ, ਸਪੋਰਟਸ ਤੱਕ ਬਹੁਤ ਸਾਰੇ ਬੱਚੇ ਅਚੀਵਰਸ ਜਿਹੜੇ ਨੇ, ਇਹ ਅਚੀਵਰਸ ਨੂੰ ਮੌਕਾ ਦੇਣ ਵਾਲੀ, ਅਚੀਵਰਸ ਨੂੰ ਅਚੀਵਰਸ ਬਣਾਉਣ ਵਾਲੀ ਯੂਨੀਵਰਸਿਟੀ ਹੈ।
ਬਹੁਤ ਸਾਰੇ ਅੱਜ ਐਲੂਮਨੀ ਇਸ ਯੂਨੀਵਰਸਿਟੀ ਦੇ ਆਏ ਹੋਏ ਨੇ, ਅਲੱਗ-ਅਲੱਗ ਫੀਲਡ ਦੇ ਵਿੱਚ ਉਹਨਾਂ ਨੇ ਮੱਲਾਂ ਮਾਰੀਆਂ ਨੇ। ਬੜਾ ਅੱਛਾ ਲੱਗਦਾ ਕਿ ਖਾਸ ਤੌਰ ਤੇ ਮਾਲਵੇ ਦੇ ਖੇਤਰ ਦੇ ਬੱਚੇ ਬੱਚੀਆਂ ਇੱਥੇ ਵਿੱਦਿਆ ਲੈਂਦੀਆਂ ਨੇ। ਜਦੋਂ ਮੈਂ ਪਹਿਲੀ ਵਾਰ ਇੱਥੇ ਮੁੱਖ ਮੰਤਰੀ ਬਣਨ ਤੋਂ ਬਾਅਦ ਆਇਆ ਸੀ ਤਾਂ ਆਰਥਿਕ ਘਾਟੇ ਦੇ ਵਿੱਚ ਸੀ ਯੂਨੀਵਰਸਿਟੀ। ਮੈਨੂੰ ਪ੍ਰਬੰਧਕਾਂ ਨੇ ਕਿਹਾ ਜੀ ਘਾਟਾ ਚੱਲ ਰਿਹਾ ਹੈ, ਇੰਨੇ ਕਰੋੜ ਰੁਪਇਆ ਪਰ ਮੰਥ ਘਾਟਾ ਚੱਲ ਰਿਹਾ ਹੈ, ਯੂਨੀਵਰਸਿਟੀ ਦੇ ਵਿੱਚ ਨਵੇਂ ਹੋਸਟਲ ਬਣਨੇ ਨੇ, ਨਵੀਂ ਇਨਫਰਾਸਟ੍ਰਕਚਰ ਬਣੂਗੀ ਤਾਂ ਕਿਵੇਂ ਕਰਾਂਗੇ, ਫੀਸਾਂ ਕੀ, ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਪੂਰੀਆਂ ਹੋ ਰਹੀਆਂ। ਉਸੇ ਦਿਨ ਅਸੀਂ ਜਾ ਕੇ ਵਿੱਤ ਮੰਤਰਾਲੇ ਨਾਲ, ਪੰਜਾਬ ਦੇ ਵਿੱਤ ਮੰਤਰਾਲੇ ਨਾਲ ਮੀਟਿੰਗ ਕਰਕੇ ਪੈਸੇ ਜਾਰੀ ਕਰਨ ਦਾ ਜ਼ਰੀਆ ਲੱਭਿਆ। ਤੀਹ ਕਰੋੜ ਰੁਪਇਆ ਇੱਕ ਮਹੀਨੇ ਦਾ ਇਸ ਯੂਨੀਵਰਸਿਟੀ ਨੂੰ ਪੰਜਾਬ ਸਰਕਾਰ ਵੱਲੋਂ ਆ ਰਿਹਾ ਹੈ, ਤਾਂ ਕਿ ਤੁਹਾਡੀ ਤੁਹਾਡੀ ਵਿੱਦਿਆ ਵਾਸਤੇ ਮਾਹੌਲ ਬਣਿਆ ਰਹੇ, ਤੁਹਾਡੀ ਵਿੱਦਿਆ ਵਾਸਤੇ ਤੁਹਾਨੂੰ ਧਰਨੇ, ਹੜਤਾਲਾਂ, ਮੁਰਦਾਬਾਦ, ਜਿੰਦਾਬਾਦ ਨਾ ਕਰਨਾ ਪਵੇ। ਤੁਸੀਂ ਇੱਥੇ ਬਹੁਤ ਵੱਡੇ ਸੁਪਨੇ ਲੈ ਕੇ ਆਏ ਹੋ, ਤੁਹਾਡੇ ਮਾਪਿਆਂ ਦੇ ਉਦੋਂ ਵੀ ਵੱਡੇ ਸੁਪਨੇ ਨੇ ਕਿ ਸਾਡੇ ਬੱਚੇ ਗਏ ਹੋਏ ਨੇ ਯੂਨੀਵਰਸਿਟੀ ਚੋਂ ਟੌਪਰ ਬਣ ਕੇ ਨਿਕਲਣਗੇ, ਯੂਨੀਵਰਸਿਟੀ ਚੋਂ ਫਿਊਚਰ ਆਪਣਾ ਜਿਹੜਾ ਉਹ ਸ਼ੋਰ ਕਰਕੇ ਨਿਕਲਣਗੇ, ਬਣਾ ਕੇ ਨਿਕਲਣਗੇ। ਬਹੁਤ ਵੱਡੀਆਂ ਉਮੀਦਾਂ ਨੇ ਮਾਪਿਆਂ ਨੂੰ। ਔਰ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਵਿਚਾਰਨ ਨਾਲ ਵਿੱਦਿਆ ਪਰਉਪਕਾਰੀ ਬਣਦੀ ਹੈ। ਸਾਨੂੰ ਸਾਡੇ ਗੁਰੂਆਂ ਨੇ, ਸਾਨੂੰ ਸਾਡੇ ਫਿਲਾਸਫਰਾਂ ਨੇ, ਸਾਨੂੰ ਸਾਡੇ ਸ਼ਾਇਰਾਂ ਨੇ, ਫਕੀਰਾਂ ਨੇ ਵਿੱਦਿਆ ਵਾਲੇ ਪਾਸੇ ਨੂੰ ਤੋਰਿਆ। ਸਾਡਾ ਗੁਰੂ ਸ਼ਬਦ ਗੁਰੂ ਹੈ। ਹਰ ਰੋਜ਼ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਲੱਖਾਂ ਸਪੀਕਰਾਂ ਦੇ ਵਿੱਚੋਂ ਗੁਣਗੁਣਾਈ ਜਾਂਦੀ ਹੈ, ਵਿਚਾਰੀ ਜਾਂਦੀ ਹੈ, ਉਚਾਰੀ ਜਾਂਦੀ ਹੈ। ਆਪਣੇ ਵਿਰਸੇ ਨੂੰ, ਆਪਣੇ ਕਲਚਰ ਨੂੰ, ਆਪਣੀ ਹਿਸਟਰੀ ਨੂੰ ਯਾਦ ਰੱਖਣਾ ਤੇ ਕਾਇਮ ਰੱਖਣਾ ਇਹ ਫਰਜ਼ ਹੈ, ਆਪਣਾ ਫਰਜ਼ ਹੈ। ਕਈ ਵਾਰੀ ਆਪਾਂ, ਕਿਉਂਕਿ ਕਹਿੰਦੇ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾ ਹੈ, ਦੂਰ ਦੇ ਢੋਲ ਸੁਹਾਵਣੇ ਲੱਗਦੇ ਹੁੰਦੇ ਆ। ਕਈ ਵਾਰੀ ਆਪਾਂ ਦੂਜਿਆਂ ਦੀ ਕਿਸੇ ਪੇਸ਼ਕਾਰੀ ਤੋਂ ਪ੍ਰਭਾਵਿਤ ਹੋ ਜਾਂਦੇ ਆ। ਕੋਈ ਗੱਲ ਨਹੀਂ, ਦੁਨੀਆ ਭਰ ਦੀਆਂ ਪੇਸ਼ਕਾਰੀਆਂ ਦੇਖੋ, ਸੁਣੋ, ਪਰ ਦੂਜੇ ਦੀ ਪੱਕੀ ਦੇਖ ਕੇ ਆਪਣੀ ਕੱਚੀ ਨਹੀਂ ਢਾਣੀ।
ਸ਼ਾਇਦ ਆਪਾਂ ਕਈ ਵਾਰੀ ਐ ਸੋਚਣ ਲੱਗ ਜਾਂਦੇ ਹਾਂ, ਜੇ ਮੈਂ ਪੰਜਾਬੀ ਬੋਲੂੰਗਾ ਮੈਨੂੰ ਮੰਨਿਆ ਜਾਊਗਾ ਕਿ ਸ਼ਾਇਦ ਮੈਂ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈਗਾ। ਜੇ ਅੱਗੇ ਕੋਈ ਅੰਗਰੇਜ਼ੀ ਬੋਲੂਗਾ ਤਾਂ ਸ਼ਾਇਦ ਉਹਨੂੰ ਕਿਹਾ ਜਾਂਦਾ ਵੀ ਤੂੰ ਸ਼ਾਇਦ ਉੱਪਰ ਹੈ। ਰਸੂਲ ਹਮਜ਼ਾਤੋਵ ਨੇ ਲਿਖਿਆ ਆਪਣੀ ਕਿਤਾਬ ਮੇਰਾ ਦਾਗਿਸਤਾਨ 'ਚ, ਉਹ ਕਹਿੰਦਾ ਜੇ ਮੈਂ ਆਪਣੀ ਬੋਲੀ ਬੋਲ ਰਿਹਾ, ਆਪਣੀ ਦਾਗਿਸਤਾਨ ਦੀ ਜਿਹੜੀ ਬੋਲੀ ਹੈ, ਜਾਂ ਜਿਵੇਂ ਆਪਾਂ ਪੰਜਾਬ 'ਚ ਪੰਜਾਬੀ ਬੋਲਦੇ, ਤੇ ਅੱਗੇ ਸਾਹਮਣੇ ਕੋਈ ਅੰਗਰੇਜ਼ ਬੋਲ ਰਿਹਾ ਅੰਗਰੇਜ਼ੀ, ਤਾਂ ਮੈਨੂੰ ਇਕੱਲੇ ਨੂੰ ਹੀ ਕਿਉਂ ਇਹ ਅੰਕਿਆ ਜਾਂਦਾ ਹੈ ਕਿ ਮੈਂ ਅਨਪੜ੍ਹ ਹਾਂ ਜਾਂ ਜਾਹਿਲ ਹਾਂ ਜਾਂ ਮੈਨੂੰ ਘੱਟ ਨੌਲੇਜ ਹੈ, ਜਦ ਕਿ ਅੰਗਰੇਜ਼ ਵੀ ਆਪਣੀ ਮਾਂ ਬੋਲੀ ਬੋਲ ਰਿਹਾ ਹੈ, ਮੈਂ ਵੀ ਆਪਣੀ ਮਾਂ ਬੋਲੀ ਬੋਲ ਰਿਹਾ। ਮਾਂ ਬੋਲੀ 'ਚ ਕੋਈ ਫਰਕ ਨਹੀਂ ਹੁੰਦਾ, ਮਾਂ 'ਚ ਕੋਈ ਫਰਕ ਨਹੀਂ ਹੁੰਦਾ। ਮਾਂ ਭਾਵੇਂ ਅਨਪੜ੍ਹ ਹੋਵੇ, ਮਾਂ ਭਾਵੇਂ ਪੀ ਐਚ ਡੀ ਕੀਤੀ ਹੋਵੇ, ਮਾਂ ਮਾਂ ਹੁੰਦੀ ਹੈ। ਔਰ ਇੱਕੋ ਹੀ ਰਿਸ਼ਤਾ ਹੈ ਜਿਹੜਾ ਇੱਕੋ ਅੱਖਰ ਨਾਲ ਹੈ, ਮਾਂ। ਦੁਨੀਆ ਭਰ ਦੇ ਨਾਵਲਕਾਰਾਂ ਨੇ, ਸਾਹਿਤਕਾਰਾਂ ਨੇ ਬਹੁਤ ਕੁਝ ਲਿਖਿਆ ਮਾਂ ਬਾਰੇ, ਪਰ ਹਜੇ ਲਿਖਿਆ ਨਹੀਂ ਗਿਆ, ਪੂਰਾ ਨਹੀਂ ਲਿਖਿਆ ਗਿਆ ਮਾਂ ਬਾਰੇ। ਰੱਬ ਦਾ ਰੂਪ ਮਾਂ ਨੂੰ ਕਿਹਾ ਜਾਂਦਾ। ਸੋ ਮਾਂ ਬੋਲੀ ਜਿਹੜੀ ਮਾਂ ਨੇ ਪਹਿਲਾਂ ਬੋਲੀ ਸੀ, ਜਿਹੜੀ ਸਿਖਾਈ ਸੀ ਬੋਲਣੀ, ਲੋਰੀਆਂ ਜਿਹਦੇ ਚ ਮਿਲੀਆਂ ਤੇ ਵੈਣ ਜਿਹਦੇ ਚ ਪੈਣਗੇ, ਲੋਰੀਆਂ ਤੋਂ ਵੈਣ ਤੱਕ ਜੇ ਪੰਜਾਬੀ ਹੈ ਤਾਂ ਫਿਰ ਵਿੱਚ ਵਿਚਾਲੇ ਕਿਉਂ ਕੁਝ ਹੋਰ ਆ ਜਾਂਦਾ? ਸਿੱਖ ਲਓ, ਸਿੱਖਣ 'ਚ ਕੋਈ ਹਰਜ ਨਹੀਂ। ਦੁਨੀਆ ਭਰ ਦੀ ਮਾਧਿਅਮ ਨੇ, ਹੁਣ ਤਾਂ ਸਾਰਾ ਕੁਝ ਨੈਟ ਤੇ ਆ ਗਿਆ, ਸਿੱਖੋ ਜ਼ਰੂਰ, ਪਰ ਆਪਣੀ ਬੋਲੀ ਦੀ ਕੀਮਤ ਤੇ ਨਾ ਸਿੱਖੋ। ਮੈਂ ਕੋਈ ਇੱਥੇ ਕੋਈ ਤੁਹਾਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ, ਮੈਂ ਤਾਂ ਆਪ।